ਸਤਿਨਾਮ ਵਾਹਿਗੁਰੂ ਸਾਹਿਬ ਜੀ। ਦੇਵਗੰਧਾਰੀ ਮਹੱਲਾ ਪੰਜਵਾਂ। ਦੇਵਗੰਧਾਰੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ ਪੰਜ ਸੌ ਬੱਤੀ ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਮਾਈ ਗੁਰ ਬਿਨ ਗਿਆਨ ਨ ਪਾਈਐ। ਐ ਮੇਰੀ ਮਾਂ, ਜੀਵਨ ਦੇ ਵਿੱਚ ਗੁਰੂ ਬਹੁਤ ਜ਼ਰੂਰੀ ਹੈ। ਗੁਰੂ ਤੋਂ ਬਿਨਾਂ ਪਰਮਾਤਮਾ ਦੇ ਨਾਲ ਮਿਲਾਪ ਨਹੀਂ ਹੋ ਸਕਦਾ, ਪਰਮਾਤਮਾ ਦੇ ਪ੍ਰਤੀ ਗਿਆਨ ਪ੍ਰਾਪਤ ਨਹੀਂ ਹੋ ਸਕਦਾ। ਇਸੇ ਕਰਕੇ ਸਾਹਿਬ ਕਹਿੰਦੇ ਹਨ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਗੁਰੂ ਤੋਂ ਬਗੈਰ ਮਨ ਦੇ ਅੰਦਰ ਵਹਿਮਾਂ ਭਰਮਾਂ ਦਾ ਹਨੇਰਾ ਛਾ ਜਾਂਦਾ ਹੈ। ਅਨਿਕ ਪ੍ਰਕਾਰ ਫਿਰਤ ਬਿਲਲਾਤੇ ਮਿਲਤ ਨਹੀਂ ਗੁਸਾਈਐ। ਐ ਮਨੁੱਖ, ਅਨੇਕਾਂ ਉਦਮ ਕਰ, ਪਰ ਜੇ ਜੀਵਨ ਦੇ ਵਿੱਚ ਗੁਰੂ ਨਹੀਂ ਹੈ, ਤੇਰੇ ਉਦਮ ਕੀਤੇ ਹੋਏ ਵਿਅਰਥ ਹਨ। ਉਹ ਉਦਮ ਜਿਹੜੇ ਹਨ ਉਹ ਪਰਮਾਤਮਾ ਦੇ ਨਾਲ ਤੈਨੂੰ ਨਹੀਂ ਮਿਲਾ ਸਕਦੇ, ਜਿੰਨਾ ਚਿਰ ਜੀਵਨ ਦੇ ਵਿੱਚ ਗੁਰੂ ਦੀ ਲੋੜ ਮਹਿਸੂਸ ਨਾ ਕੀਤੀ, ਜੀਵਨ ਦੇ ਵਿੱਚ ਗੁਰੂ ਨਾ ਧਾਰਨ ਕੀਤਾ। ਰਹਾਉ ਮੋਹ ਰੋਗ ਸੋਗ ਤਨ ਬਾਧਿਓ ਬਹੁ ਜੋਨੀ ਭਰਮਾਈਐ। ਗੁਰੂ ਤੋਂ ਬਗੈਰ ਸੰਸਾਰ ਦੇ ਵਿੱਚ ਮਨੁੱਖ ਦੇ ਜੀਵਨ ਦੇ ਵਿੱਚ ਮੋਹ ਦਾ ਰੋਗ, ਵਿਕਾਰਾਂ ਦਾ ਰੋਗ ਇਸ ਤਨ ਨੂੰ ਲੱਗ ਜਾਂਦਾ ਹੈ ਅਤੇ ਇਹਨਾਂ ਰੋਗਾਂ ਦੇ ਵਿੱਚ ਮਨੁੱਖ ਅਨੇਕਾਂ ਜੂਨਾਂ ਦੇ ਵਿੱਚ ਭਟਕਦਾ ਰਹਿੰਦਾ ਹੈ। ਟਿਕਣ ਨਾ ਪਾਵੈ ਬਿਨ ਸਤ ਸੰਗਤ ਕਿਸ ਆਗੈ ਜਾਇ ਰੁਆਈਐ। ਸਤ ਸੰਗਤ ਤੋਂ ਬਗੈਰ ਤੇਰਾ ਉਧਾਰ ਨਹੀਂ ਹੈ। ਸਤ ਸੰਗਤ ਦੇ ਵਿੱਚ ਹੀ ਤੈਨੂੰ ਸਮਝ ਆਵੇ ਕਿ ਗੁਰੂ ਦੀ ਤਾਕਤ ਕੀ ਹੈ, ਤੇ ਗੁਰੂ ਇਹ ਸਮਝਾਉਂਦਾ ਹੈ ਕਿ ਜੀਵਨ ਦੇ ਵਿੱਚ ਜੇ ਗੁਰੂ ਦਾ ਆਸਰਾ ਹੈ ਤੇ ਅਰਦਾਸ ਕਿਸ ਅੱਗੇ ਕਰਨੀ ਹੈ, ਉਹ ਆਪ ਗੁਰੂ ਸਮਝ ਬਖਸ਼ਿਸ਼ ਕਰਦੇ ਹਨ। ਕਰੈ ਅਨੁਗ੍ਰਹਿ ਸੁਆਮੀ ਮੇਰਾ ਸਾਰ ਸਨ ਚਿਤ ਲਾਈਐ। ਸਾਹਿਬ ਕਹਿੰਦੇ ਪ੍ਰਮਾਤਮਾ ਕਿਰਪਾ ਕਰੇ ਤੇ ਗੁਰੂ ਦੇ ਚਰਨਾਂ ਦੇ ਨਾਲ ਜੁੜਿਆ ਜਾ ਸਕਦਾ ਹੈ। ਸੰਕਟ ਘੋਰ ਕਟੇ ਕਿਨ ਭੀਤਰ, ਨਾਨਕ ਹਰ ਦਰ ਸਮਾਈਐ। ਇਸ ਮਨੁੱਖ ਦੇ ਜੀਵਨ ਦੇ ਵਿੱਚ ਪਰਮਾਤਮਾ ਤੋਂ ਬਗੈਰ ਜਿਹੜੇ ਵਿਕਾਰਾਂ ਦੇ ਰਾਹੀਂ ਦੁੱਖ ਆਉਂਦੇ ਹਨ, ਉਹਨਾਂ ਨੂੰ ਪਰਮਾਤਮਾ ਹੀ ਖਤਮ ਕਰ ਸਕਦਾ ਹੈ। ਨਾਨਕ ਹਰ ਦਰ ਸਮਾਈਐ। ਦਾਸ ਨਾਨਕ ਆਖਦਾ ਹੈ, ਮੈਂ ਵਿਕਾਰਾਂ ਤੋਂ ਪੈਦਾ ਹੋਣ ਵਾਲੇ ਜਿੰਨੇ ਵੀ ਦੁੱਖ ਹਨ ਉਹ ਪਰਮਾਤਮਾ ਤੋਂ ਦੁੱਖ ਦੂਰ ਕਰਵਾ ਲਏ। ਦਾਸ ਨਾਨਕ ਨੇ ਹੁਣ ਪਰਮਾਤਮਾ ਦੇ ਚਰਨਾਂ ਦੀ ਸ਼ਰਨ ਲੈ ਲਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।